ਤਾਂ ਮੁੰਡੇਪੁਰ ਵਾਲਾ ਜਿਹੜਾ ਕਥਾ ਜੀਆਂ ਕਰਦਾ ਇੰਨਾ ਆਸ਼ਿਕ, ਉਹ ਹੁਣ ਬੋਲੇ ਖਾਂ।
ਜੀ। ਸਭ ਵੱਡੇ ਪ੍ਰਚਾਰਕ ਨੇ ਸਿੱਖ ਕੌਮ ਦੇ, ਅੱਜ ਹਰਨਾਮ ਸਿੰਘ ਧੁੰਮਾ ਜਿਵੇਂ ਕੁੰਭ ਮੇਲੇ ਤੇ ਗਏ, ਅੱਜ ਚੁੱਪ ਕਿਉਂ ਨਹੀਂ, ਬੋਲਦੇ ਕਿਉਂ ਨਹੀਂ?
ਮੈਂ ਉਹ ਕਹਿੰਦਾ ਉਹ ਸਰਕਾਰੀ ਨੇ ਸਾਰੇ, ਆ ਪਿੰਦਰਪਾਲ ਵੀ ਸਰਕਾਰੀ ਹੈ।
ਅੱਛਾ ਜੀ।
ਹਾਂ, ਸਰਕਾਰ ਦਾ ਪਾਲਿਆ ਹੋਇਆ। ਬੋਲੇ ਖਾਂ, ਕਿਉਂ ਨਹੀਂ ਬੋਲਦਾ ਸੱਚ? ਕੁਛ ਕੀਤਾ ਉੱਥੇ ਲਿਫਾਫੇ ਨਹੀਂ ਲੈਂਦਾ ਰਿਹਾ।
ਬਾਬਾ ਬੰਤਾ ਸਿੰਘ ਬੋਲੇ ਆ?
ਉਹ ਯਾਰ ਤੈਨੂੰ ਮੈਂ ਪਹਿਲੋਂ ਕਰ ਬੈਠਿਆ, ਉਹ ਧੁੰਮੇ ਦਾ ਚੇਲਾ ਹੁਣ ਬੋਲੇਗਾ ਕਿਉਂ?
ਅੱਛਾ। ਹੂੰ
ਧੁੰਮੇ ਦੀ ਬੁੱਕਲ ਦੇ ਵਿੱਚੋਂ ਨਿਕਲਿਆ ਤੇ ਲੋਕੀ ਮੂਰਖ ਨੇ, ਸੱਦਦੇ ਨੇ ਪੰਜਾਹ ਪੰਜਾਹ ਹਜ਼ਾਰ ਰੁਪਇਆ ਦਿੰਦੇ ਨੇ ਉਹਨੂੰ।
ਜੀ।
ਜਿਹੜੇ ਵੱਡੇ ਵੱਡੇ ਪਿੰਦਰਪਾਲ ਵਰਗੇ ਹੋਰ ਉੱਥੇ ਜਾ ਜਾ ਕੇ ਬੈਠਦੇ ਨੇ, ਮੈਨੂੰ ਦੱਸੋ ਓਏ ਤੁਸੀਂ ਕਥਾਵਾਚਕ ਹੋ, ਬੋਲੋ। ਮੂੰਹ ਤੁਹਾਡੇ ਚ ਹੁਣ ਦੰਦਲਾਂ ਕੋ ਪੈ ਗਈ।
ਇਹ ਨਾਗਾ ਸਾਧੂ ਹੈਗਾ, ਉਹ ਕਹਿੰਦਾ ਮੈਂ ਗੰਦ ਵੀ ਖਾ ਜਾਣਾ, ਮੰਦ ਵੀ ਖਾ ਜਾਣਾ, ਮੈਂ ਸਾਰਾ ਕੁਝ ਖਾ ਜਾਣਾ।
ਹੂੰ
ਉਹ ਜਿਹੜੀ ਚੀਜ਼ ਦਾ ਆਪਾਂ ਨਾਂ ਨਹੀਂ ਲੈ ਸਕਦੇ, ਉਹ ਕਹਿੰਦਾ ਮੈਂ ਸਭ ਕੁਝ ਖਾਂਦਾ।
ਹੂੰ
ਫਿਰ ਇਹੋ ਜਿਹੇ ਲੋਕਾਂ ਦੇ ਨਾਲ ਕਿਵੇਂ?
ਜੇ ਉਹ ਤਾਂ ਫਿਰ ਹਰਨਾਮ ਸਿੰਘ ਧੁੰਮਾ ਵੀ ਖਾ ਜਾਂਦਾ ਹੋਣਾ ਨਾ। ਧੁੰਮੇ ਦਾ ਨਾਂ ਤੁਸੀਂ ਲਿਆ, ਪੜ੍ਹ ਲੈਣ, ਇਹਨਾਂ ਦੇ ਆਸ਼ਿਕ ਵੀ ਪੜ੍ਹ ਲੈਣ darbar sahib.
ਜੀ। ਅਗਲਾ ਸਟੈਂਡ ਲੈਣ ਕੀ ਜਥੇਬੰਦੀਆਂ
ਲੈਣ ਇਹਦਾ ਵਿਰੋਧ ਕਰਨੇ ਨੂੰ ਵੀ ਇੱਥੋਂ ਨਿਕਲ, ਉੱਥੇ ਆਪਦਾ ਜਥੇਦਾਰ ਚੁਣ ਕੇ ਬਿਠਾਈਏ ਹੋਰ। ਆ ਮੈਨੂੰ ਸੱਦ ਲਿਆ ਕਰੋ, ਮੈਂ ਤੁਹਾਡੇ ਕੋਲ ਦਸ ਰੁਪਏ ਨਹੀਂ ਲੈਂਦਾਗਾ, ਉਦੋਂ ਜ਼ਿਆਦਾ ਕਥਾ ਕਰਾਂਗਾ ਸੱਚ ਦੀ।
ਹੂੰ ਜੀ।
ਮੇਰੇ ਕੋਲ ਪਾਪੜ ਨਹੀਂ ਵੇਲੇ ਜਾਣੇ, ਇਹਨਾਂ ਨੇ ਪਾਪੜ ਵੇਲੇ ਲੈਣੇ ਨੇ।
ਹੂੰ
ਬਾਬੇ ਨਜ਼ਾਰੇ ਲੈ ਰਹੇ ਆ, ਖੁੱਲੇ ਲੁੱਟ ਰਹੇ ਆ।
ਹੂੰ ਹੂੰ
ਹੁਣ ਮੇਰੇ ਵਰਗੇ ਨੂੰ ਫਿਕਰ ਹੁੰਦਾ ਮੱਝਾਂ ਨੂੰ ਪੱਠੇ ਪਾਉਣੇ ਆ।
ਸੋ ਦੋਸਤੋ, ਤੁਸੀਂ ਜੁੜੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਮੈਂ ਪਹੁੰਚਿਆ gurcharan singh gatti ਕੋਲ, ਜਿਹੜੇ ਕਿ ਇੱਕ ਸਿੱਖ ਚਿੰਤਕ ਹੈਗੇ ਨੇ ਤੇ ਗੱਲ ਬੜੀ ਖੁੱਲ੍ਹ ਕੇ ਕਰਦੇ ਹੈਗੇ ਨੇ। ਸੋ ਤੁਸੀਂ ਰੂਬਰੂ ਹੁੰਦੇ ਹੀ ਰਹਿੰਦੇ ਹੈਗੇ ਹੋ। ਸੋ ਗੱਲਬਾਤ ਕਰਦੇ ਹਾਂ, ਪਿਛਲੇ ਦਿਨਾਂ ਦੇ ਵਿੱਚ ਬਾਬਾ ਧੁੰਮਾ ਦਮਦਮੀ ਟਕਸਾਲ ਦੇ ਮੁਖੀ ਜਿਹੜੇ ਹੈਗੇ ਨੇ, ਉਹ ਗਏ ਸੀਗੇ ਕੁੰਭ ਦੇ ਮੇਲੇ ਤੇ। ਸੋ ਵਿਵਾਦਾਂ ਦੇ ਵਿੱਚ ਬਹੁਤ ਘਿਰੇ ਨੇ, ਪਹਿਲਾਂ ਵੀ ਵਿਵਾਦਾਂ ਦੇ ਵਿੱਚ ਹੀ ਰਹਿੰਦੇ ਸੀਗੇ, ਜਿਵੇਂ ਬੀਜੇਪੀ ਨੂੰ ਬਹੁਤ ਸਪੋਰਟ ਕਰਦੇ ਹੈਗੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਦੋਸਤੋ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ gurcharan singh gatti Sahib ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਗੱਟੀ ਸਾਹਿਬ ਜੀ, ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਆਪ ਜੀ ਦਾ ਸਵਾਗਤ ਕਰਦੇ ਹਾਂ।
ਅੱਜ ਜੀ ਤੁਹਾਡਾ ਵੀ ਜੀ ਆਇਆਂ ਨੂੰ, ਤੁਸੀਂ ਕਰੋ।
ਗੱਟੀ ਸਾਹਿਬ ਜੀ, ਦਮਦਮੀ ਟਕਸਾਲ ਸਿੱਖਾਂ ਦੀ ਉਹ ਇੱਕ ਮਹਾਨ ਟਕਸਾਲ ਹੈਗੀ ਹੈ, ਸੰਸਥਾ ਹੈਗੀ ਹੈ, ਜਿਹਦੇ ਮੋਢੀ ਸੀਗੇ ਬਾਬਾ ਦੀਪ ਸਿੰਘ ਤੇ ਕਈ ਸ਼ਹੀਦ ਸਿੰਘਾਂ ਦੇ ਨਾਂ ਤੇ ਉਹ ਖੜੀ ਹੈਗੀ ਹੈ।
ਹੂੰ ਹੂੰ ਹਾਂਜੀ।
ਜਿਵੇਂ ਬਾਬਾ ਜਰਨੈਲ ਸਿੰਘ ਦੀ ਗੱਲ ਕਰੀਏ ਭਿੰਡਰਾਂ ਵਾਲਿਆਂ ਦੀ, ਬਹੁਤ ਵੱਡੇ ਵੱਡੇ ਪਰਉਪਕਾਰ ਕੀਤੇ ਨੇ ਉਹਨਾਂ ਨੇ ਹੈਗੇ ਨੇ।
ਹੂੰ ਹੂੰ
ਸੋ ਹਰਨਾਮ ਸਿੰਘ ਧੁੰਮਾ, ਫਿਰ ਤੁਸੀਂ ਕਹਿੰਦੇ ਬਾਬਾ ਕਿਉਂ ਨਾਲ ਲਾਉਂਦੇ ਹੋ?
ਹੂੰ
ਲੇਕਿਨ ਜਦੋਂ ਗੱਲ ਨੂੰ ਸ਼ੁਰੂ ਕਰਨਾ ਪੈਂਦਾ, ਬਾਬਾ ਦਾ ਨਾਲ ਲਾਉਣਾ ਹੀ ਪੈਂਦਾ।
ਹੂੰ
ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਕੁੰਭ ਮੇਲੇ ਤੇ ਜਾਂਦੇ ਨੇ, ਪੂਰੀ ਸਿੱਖ ਕੌਮ ਦੇ ਵਿੱਚ ਇੱਕ ਬਵਾਲ ਖੜਾ ਉੱਠਦਾ।
ਹੂੰ
ਲੇਕਿਨ ਪਹਿਲਾਂ ਵੀ ਕਈ ਬਿਆਨ ਦਿੰਦੇ ਸੀਗੇ ਉਹ ਬੀਜੇਪੀ ਦੇ ਵਾਸਤੇ, ਉਦੋਂ ਵੀ ਕਈ ਕਿੱਸੇ ਸਾਹਮਣੇ ਆਏ ਹੈਗੇ ਨੇ।
ਹੂੰ
ਸੋ ਕੁੰਭ ਦੇ ਮੇਲੇ ਤੇ ਨਾਗਿਆਂ ਦੇ ਨਾਲ, ਜਿਨ੍ਹਾਂ ਦੇ ਕੋਲ ਕੋਈ ਮਰਿਆਦਾ ਨਹੀਂ ਹੈ, ਉੱਥੇ ਜਾ ਕੇ ਉਹਨਾਂ ਨੇ ਇਸ਼ਨਾਨ ਵੀ ਕੀਤਾ ਨਾਗੇ ਸਾਧੂਆਂ ਦੇ ਨਾਲ।
ਹੂੰ
ਕਿਵੇਂ ਵੇਖਦੇ ਹੋ ਇਸ ਕੁੰਭ ਮੇਲੇ ਨੂੰ?
ਪਹਿਲੀ ਗੱਲ ਜੀ, ਜਿਹੜਾ ਸਾਡਾ ਸਿੱਖ ਧਰਮ ਹੈ ਨਾ, ਤੇ ਧੰਨ ਗੁਰੂ ਨਾਨਕ ਸਾਹਿਬ ਨੇ ਧਰਮ ਚਲਾਇਆ ਤੇ ਗੁਰੂ ਨਾਨਕ ਸਾਹਿਬ ਨੇ ਸ਼ੁਰੂਆਤ ਹੀ ਇੱਥੋਂ ਕੀਤੀ ਸੀ, ਜਿਹੜਾ ਆ ਨਾਗਾਪਣ ਲਈ ਫਿਰਦੇ ਸੀ, ਜਿਹੜੇ ਕੁੰਭ ਦੇ ਮੇਲੇ ਲਾਉਣੇ ਹੋਰ ਲਾਉਣਾ।
ਜੀ ਜੀ ਜੀ
ਮਹਾਰਾਜ ਨੇ ਸਾਫ਼ ਕਹਿਤਾ ਵੀ ਇਹ ਪਖੰਡ। ਆਸਾ ਜੀ ਦੀ ਵਾਰ ਵਿੱਚ ਸਤਿਗੁਰੂ ਨੇ ਸਾਰਾ ਸਮਝਾ ਦਿੱਤਾ ਤੇ ਗੁਰੂ ਨਾਨਕ ਸਾਹਿਬ ਦੀ ਲੜਾਈ ਇੱਥੋਂ ਸ਼ੁਰੂ ਹੋਈ ਤੇ ਸਿੱਖ ਨੂੰ ਵਰਜਿਆ ਵੀ ਕਦੇ ਵੀ ਤੂੰ ਐਸਾ ਪਖੰਡ ਨਹੀਂ ਕਰਨਾ ਵੀ ਕਿਤੇ ਤੂੰ ਬਾਰਾਂ ਸਾਲਾਂ ਬਾਅਦ ਨਹਾਤਿਆਂ ਤੈਨੂੰ ਪੁੰਨ ਮਿਲੇਗਾ ਤੇ ਤੈਨੂੰ ਭਗਵਾਨ ਮਿਲੇਗਾ ਤੇ ਅੱਗੇ ਨਹੀਂ ਮਿਲੇਗਾ, ਤੇ ਜੇ ਬਾਰਾਂ ਸਾਲਾਂ ਤੋਂ ਪਹਿਲਾਂ ਮਰ ਗਿਆ ਤੇ ਫਿਰ ਤੂੰ ਐਵੇਂ ਜਾਏਗਾ।
ਜੀ। ਜੀ ਹੂੰ
ਮਹਾਰਾਜ ਨੇ ਸਾਰਾ ਹੀ ਇਹ ਪਖੰਡ ਕਿਹਾ। ਮਹਾਰਾਜ ਨੇ ਕਿਹਾ ਵੀ ਘਰ ਵਿੱਚ ਬੈਠੇ ਤੂੰ ਰੱਬ ਨੂੰ ਧਿਆ, ਅਕਾਲ ਪੁਰਖ ਨੂੰ ਧਿਆ, ਤੈਨੂੰ ਰੱਬ ਦੀ ਉੱਥੇ ਪ੍ਰਾਪਤੀ ਹੋ ਜਾਏਗੀ।
ਜੀ
ਇਹ ਸਾਰਾ ਕੁਛ ਹੀ ਪਖੰਡ ਹੈ, ਸਿੱਖ ਧਰਮ ਦੇ ਵਿੱਚ ਆਉਂਦਾ ਹੀ ਨਹੀਂਗਾ। ਗੁਰੂ ਸਾਹਿਬ ਦੀ ਸ਼ੁਰੂਆਤ ਇੱਥੋਂ ਹੋਈ, ਲੜਾਈ ਇੱਥੋਂ ਸ਼ੁਰੂ ਹੋਈ, ਗੁਰੂ ਦਸਮ ਪਾਤਸ਼ਾਹ ਤੱਕ ਇਹ ਹੀ ਲੜਾਈਆਂ ਦੇ ਵਿੱਚ ਚੱਲਦਾ ਰਿਹਾ। ਗੁਰੂ ਸਾਹਿਬ ਜੀ ਨੇ ਜਦ ਪੰਜ ਪਿਆਰਿਆਂ ਰਾਹੀਂ ਅੰਮ੍ਰਿਤ ਛਕਾਇਆ, ਉਸ ਟਾਈਮ ਤੇ ਵੀ ਇਹ ਲੜਾਈ ਹੋਈ ਵੀ ਗੁਰੂ ਸਾਹਿਬ ਜੀ ਇਹ ਨਿੱਕਿਆਂ ਨੂੰ ਤੁਸੀਂ ਪਾਸੇ ਕਰੋ, ਇਹ ਨੀਚ ਜਾਤ।
ਹੂੰ
ਤੇ ਗੁਰੂ ਸਾਹਿਬ ਆਖਿਆ ਨਹੀਂ, ਐਸਾ ਨਹੀਂ ਹੋਏਗਾ, ਇਹਨਾਂ ਦੇ ਹੱਥ ਹੀ ਅਸੀਂ ਤਲਵਾਰ ਫੜਾਉਣੀ, ਜੇ ਤੁਸੀਂ ਆਪਣੇ ਆਪ ਨੂੰ ਬਾਜ ਕਮਾਉਂਦੇ ਹੋ ਤੇ ਇਹ ਚਿੜੀਆਂ ਨੂੰ ਇਹਨਾਂ ਨੂੰ ਕਹਿੰਦੇ ਹੋ, ਇਹ ਚਿੜੀਆਂ ਤੁਹਾਡੇ ਖੰਭ ਤੋੜ ਦਿੰਦੀਆਂ।
ਜੀ
ਸਤਿਗੁਰੂ ਨੇ ਤੜਵਾਏ, ਲੜਾਈ ਇੱਥੋਂ ਸ਼ੁਰੂ ਹੋਈ।
ਜੀ
ਪਰ ਜਿਹੜੇ ਤੁਸੀਂ ਉਹ ਬੰਦੇ ਦਾ ਨਾਂ ਲਈ ਜਾਂਦੇ ਵੀ ਉੱਥੇ ਜਾ ਕੇ ਨਹਾ ਆਇਆ, ਇਹ ਸਾਰਾ ਕੁਝ ਪਖੰਡੀਆਂ ਦਾ ਟੋਲਾ ਹੈ।
ਹੂੰ
ਤੇ ਜਿਹੜੇ ਸਾਡੇ ਧਾਰਮਿਕ ਸਥਾਨ ਸੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਤੋਂ ਬਾਅਦ ਲਖਾਰੀ ਉੱਥੇ ਬਣੇ, ਗੁਰੂ ਸਾਹਿਬ ਮਹਾਰਾਜ ਦੇ ਪਾਵਨ ਪਿੱਤਰ ਸਰੂਪ ਲਿਖੇ, ਭਗਤੀ ਕੀਤੀ।
ਜੀ ਜੀ
ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਦਮਦਮਾ ਸਾਹਿਬ ਨੂੰ ਗਏ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਿੱਛੋਂ ਜਦ ਪਤਾ ਲੱਗਾ ਵੀ darbar sahib ਤੇ ਹਮਲਾ ਹੋ ਗਿਆ, ਤੇ ਬਾਬਾ ਦੀਪ ਸਿੰਘ ਜੀ ਨੇ ਖੰਡਾ ਧੂਲਿਆ, ਭਗਤੀ ਛੱਡਤੀ ਤੇ darbar sahib ਦੀ ਪਵਿੱਤਰਤਾ ਲਈ ਆਪਣਾ ਸੀਸ ਤਲੀ ਤੇ ਰੱਖ ਕੇ ਵੀ ਉਹ ਲੜਾਈ ਲੜੀ ਤੇ ਗੁਰੂ ਸਾਹਿਬ ਜੀ ਦਾ ਪਵਿੱਤਰ ਸਥਾਨ ਜਿਹੜਾ ਉਹ ਬਚਾਇਆ।
ਜੀ ਹੂੰ ਹੂੰ
ਇਹ ਸੀ ਸਾਡੇ ਗੁਰਸਿੱਖਾਂ ਦੇ ਇਤਿਹਾਸ ਦਾ। ਅੱਜ ਵੀ ਲੋਕ ਜ਼ਿਕਰ ਕਰਦੇ ਵੀ ਸਿੱਖ ਸੀਸ ਤੋਂ ਬਿਨਾਂ ਲੜਦੇ ਆ। ਇਹ ਸਾਡਾ ਇਤਿਹਾਸ ਮਿਟਾਉਣ ਵਾਸਤੇ ਬੜੀਆਂ ਸਰਕਾਰਾਂ ਚੱਲੀਆਂ, ਅਕਾਲ ਤਖਤ ਢਵਾਇਆ ਗਿਆ, ਸਾਡਾ ਲਿਟਰੇਚਰ ਸਾਡਾ ਲੁੱਟਿਆ ਗਿਆ, ਉਹ ਕਾਮਯਾਬ ਨਹੀਂ ਹੋਏ। ਹੁਣ ਉਹਨਾਂ ਨੇ ਜਿਹੜਾ ਕੰਮ ਆਰੰਭਿਆ, ਤੁਸੀਂ ਕਹਿੰਦੇ ਉਹ ਬਾਬੇ ਬਾਬੇ ਕਿਵੇਂ ਕਹਿ ਦਈਏ, ਇਹ ਬਾਬਿਆਂ ਵਾਲੇ ਲੱਛਣ ਨੇ।
ਹੂੰ ਹੂੰ ਹੂੰ
ਜਾ ਕੇ ਉਹ ਗੰਦੇ ਪਾਣੀ ਦੇ ਵਿੱਚ ਟੁੱਬੀਆਂ ਲਾਉਣੀਆਂ ਤੇ ਨਾਗੇ ਜਿਹੜੇ ਗੁਰੂ ਸਾਹਿਬ ਨੇ ਕਿਹਾ ਵੀ ਨੰਗੇ ਰਹਿਣ ਨਾਲ ਕੁਝ ਨਹੀਂ ਮਿਲਣਾ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਜਟਾਵਾਂ ਰੱਖਣ ਨਾਲ ਕੁਝ ਨਹੀਂ ਮਿਲਣਾ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਧੂਣੇ ਲਾਉਣ ਨਾਲ ਕੁਝ ਨਹੀਂ ਮਿਲਣਾ। ਗੁਰੂ ਸਾਹਿਬ ਦੀ ਆਸਾ ਦੀ ਵਾਰ ਪੜ੍ਹ ਲਓ, ਇਹ ਜਿਹੜੇ ਧੁੰਮੇ ਦਾ ਨਾਂ ਤੁਸੀਂ ਲਿਆ ਪੜ੍ਹ ਲੈਣ, ਇਹਨਾਂ ਦੇ ਆਸ਼ਿਕ ਵੀ ਪੜ੍ਹ ਲੈਣ ਵੀ ਗੁਰੂ ਸਾਹਿਬ ਮਹਾਰਾਜ ਨੇ ਕਿੱਥੇ ਕਿਹਾ ਵੀ ਤੁਸੀਂ ਇਸ ਤਰ੍ਹਾਂ ਦੇ ਪਖੰਡ ਕਰੋ।
ਜੀ ਹੂੰ ਹੂੰ
ਮਹਾਰਾਜ ਤੇ ਜਿਹੜੀ ਦਮਦਮੀ ਟਕਸਾਲ ਸੀ, ਇਹਦਾ ਹੈ ਹੀ ਬਰ ਖਰਾਬ ਸੀ ਇਹ ਪਖੰਡ ਦੇ। ਧੰਨ ਧੰਨ ਗੁਰੂ ਕਾ ਸਿੱਖ ਕਹਾਂਗਾ, ਸੰਤ ਗਿਆਨੀ ਜਰਨੈਲ ਸਿੰਘ ਦੀਆਂ ਸਪੀਚਾਂ ਕੱਢ ਕੇ ਸੁਣੋ। ਸੰਤ ਸਾ ਨੇ ਆਪ ਕਿਹਾ ਸਾਫ਼, ਕਹਿੰਦੇ ਵੀ ਜਿਹੜੀ ਸਿੱਖ ਕੌਮ ਹੈ ਇਹ ਇੱਕ ਵੱਖਰੀ ਨਸਲ ਹੈ, ਵੱਖਰੀ ਕੌਮ ਨਹੀਂ ਗੀ, ਇਹ ਵੱਖਰੀ ਨਸਲ ਹੈ।
ਜੀ ਜੀ
ਵੀ ਜੇ ਕਿਤੇ ਆਰੇ ਤੇ ਚੜਾ ਦਿਓ ਤੇ ਸਿੱਖ ਤੇ ਹਿੰਦੂ ਨੂੰ ਜਿਹੜਾ ਉਹ ਕੁਰਸੀ ਤੇ ਬਹਾ ਦਿਓ ਹਿੰਦੂ।
ਜੀ
ਤੁਸੀਂ ਕਹਿੰਦੇ ਵੀ ਹਿੰਦੂ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਹੈ, ਤੇ ਜੇ ਸਿੱਖ ਦਾ ਬੰਦ-ਬੰਦ ਕੱਟਿਆ ਜਾਂਦਾ ਕਿ ਹਿੰਦੂ ਦਾ ਵੀ ਕੱਟੋ।
ਹੂੰ ਹੂੰ ਹੂੰ
ਜੇ ਸਿੱਖ ਨੂੰ ਗੋਲੀ ਦੇ ਨਾਲ ਮਾਰ ਦਿੰਦਾ ਝੂਠੇ ਪੁਲਿਸ ਮੁਕਲਾਵੇ ਮੁਕਾਬਲੇ ਕਰਕੇ, ਤੇ ਉਹ ਕਿਤੇ ਹਿੰਦੂ ਦੇ ਵੀ ਕਰੋ।
ਜੀ।
ਇਸ ਕਰਕੇ ਗੁਰੂ ਸਾਹਿਬ ਜੀ ਦੇ ਸਿੱਖ ਨੇ ਉਹ ਬੜੀਆਂ ਉਦਾਹਰਨਾਂ ਦਿੱਤੀਆਂ ਵੀ ਹਿੰਦੂਆਂ ਦੇ ਨਾਲ ਸਾਡਾ ਕੋਈ ਵੀ ਨਾਤਾ ਨਹੀਂ, ਸਿੱਖ ਹਿੰਦੂ ਵਿੱਚੋਂ ਨਹੀਂ ਨਿਕਲਿਆ, ਹਿੰਦੂ ਸਿੱਖ ਦੇ ਵਿੱਚੋਂ ਨਿਕਲਿਆ।
ਜੀ। ਹੂੰ।
ਇਹ ਜਿਹੜੀ ਗੱਲ ਜਿਹੜੀ ਹਰਨਾਮ ਸਿੰਘ ਹੋਰੀ ਉੱਥੇ ਜਾ ਕੇ ਕਰ ਰਹੇ ਨੇ, ਇਹ ਸਿੱਧ ਕਰਨਾ ਚਾਹੁੰਦੇ ਵੀ ਸਿੱਖ ਕੌਮ ਨੂੰ ਖਤਮ ਕਰਨਾ, ਭਾਜਪਾ ਦਾ ਸਾਥ ਦੇਣਾ, ਇਹ ਸਾਰਾ ਕੁਝ ਜਿਹੜਾ ਹੈ ਇਹ ਇਹ ਪਖੰਡ ਹੈ, gurbani ਦੇ ਆਧਾਰ ਤੇ ਕਦੇ ਵੀ ਨਹੀਂ ਤੁਕਦਾ।
ਹੂੰ।
ਹੁਣ ਜਿਹੜੀ ਗੱਲ ਇਹ ਆ, ਜਿਹੜਾ ਹਰਪ੍ਰੀਤ ਜਥੇਦਾਰ ਬੜਾ ਟਿਆਂ ਟਿਆਂ ਕਰਦਾ ਹੁੰਦਾ ਸੀ, ਹੁਣ ਕਿੱਧਰ ਗਈ ਇਹਦੀ ਜ਼ੁਬਾਨ ਦੇ ਵਿੱਚੋਂ ਲਫ਼ਜ਼ ਨਹੀਂ ਨਿਕਲੇ।
ਹਾਂਜੀ। ਹੂੰ।
ਹੁਣ ਕਿਉਂ ਉੱਥੇ ਜਾ ਕੇ ਉਹ ਬੋਲੇ, ਹੁਣ ਕਿਉਂ ਨਹੀਂ ਇਹ ਸਾਰਾ ਉਹ ਲਾਣਾ ਬੋਲਿਆ? ਇਹ ਸਾਰਾ ਕੁਝ ਹੀ ਖਾਲਸਾ ਜੀ ਜਿਹੜਾ ਇਹ ਬਾਦਲਾਂ ਦੇ ਨਾਲ ਜੁੜਿਆ, ਕਦੇ ਕਹਿੰਦਾ ਅਰਦਾਸਾਂ ਕਰੋ, ਕਦੇ ਕਹਿੰਦਾ ਭਾਜਪਾ ਵਾਲੀ ਅਰਦਾਸਾਂ ਕਰੋ, ਇਹ ਸਿੱਖ ਦਾ ਕੰਮ ਨਹੀਂ। ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖ ਚਾਹੁੰਦੇ ਤੇ ਐਮਪੀ ਐਮਐਲਏ ਬਣ ਸਕਦੇ ਸੀ ਸਾਰੇ, ਭਾਵੇਂ ਉਹ ਸਟੈਂਡ ਦੇ ਜ਼ੋਰ ਤੇ ਵੀ ਜਿਤਾ ਸਕਦੇ ਸੀ, ਪਰ ਇਸ ਪਾਸੇ ਨਹੀਂ ਆਏ ਸੀ ਵੀ ਜਿੱਤਣ ਤੋਂ ਬਾਅਦ ਸਹੁੰ ਤਿਰੰਗੇ ਦੀ ਖਾਣੀ ਪੈਣੀ ਹੈ, ਉਹਨਾਂ ਨੇ ਇਹ ਕੰਮ ਨਹੀਂ ਕੀਤਾ। ਇਸ ਕਰਕੇ ਖਾਲਸਾ ਜੀ ਕਿੱਥੇ ਤਾਂ ਸਾਡਾ ਜਰਨੈਲ ਸੰਤ ਗਿਆਨੀ ਜਿਨ੍ਹਾਂ ਦੇ ਨਾਮ ਤੇ ਲੋਕ ਡਰਦੇ ਸੀ ਵੀ ਜਿਹੜੇ ਝੂਠੇ, ਤੇ ਇਹਨਾਂ ਨੇ ਕੀ ਕੰਮ ਆਰੰਭ ਲਿਆ?
ਜੀ।
ਕਦੇ ਪੰਥ ਬਦਲੇ ਗਏ ਨਹੀਂ, ਗੁਰੂ ਸਾਹਿਬ ਦੇ ਸਰੂਪ ਰੂੜੀ ਵਿੱਚ ਨੱਪ ਦਿੱਤੇ, ਗੁਰੂ ਸਾਹਿਬ ਦੇ ਸਰੂਪਾਂ ਨੂੰ ਅੱਗਾਂ ਲਾ ਦਿੱਤੀਆਂ, ਸਿੰਘ ਸ਼ਹੀਦ ਕਰਤੇ, ਬਾਦਲਾਂ ਦੇ ਸੋਹਲੇ ਪੜ੍ਹਦਾ ਰਿਹਾ। ਇਹ ਕਦੇ ਵੀ ਦਮਦਮੀ ਟਕਸਾਲ ਦਾ ਮੁਖੀ ਨਹੀਂ ਹੋ ਸਕਦਾ।
ਜੀ।
ਇਸ ਕਰਕੇ ਖਾਲਸਾ ਜੀ ਇਹੋ ਜਿਹੇ ਜਿਹੜੇ ਕੰਮ ਕਰਨ ਵਾਲੇ ਤੇ ਜਾਂ ਬਣਤਾ ਮੁੰਡੇਪੁਰ ਵਾਲਾ ਜਿਹੜਾ ਕਥਾ ਜੀਆਂ ਕਰਦਾ ਇੰਨਾ ਆਸ਼ਿਕ, ਉਹ ਹੁਣ ਬੋਲੇ ਖਾਂ, ਜੇ ਕਥਾ ਵੱਜ ਕੇ ਤਾਂ ਬੋਲੋ, ਦੱਸੋ ਇਹ ਸਿੱਖਾਂ ਦੇ ਕੰਮ ਨੇ?
ਜੀ।
ਮੇਰੇ ਨਾਲ ਆਡੀਓ ਤੇ ਇੱਕ ਚੱਲਿਆ ਸੀ ਇਹਨਾਂ ਦਾ ਬਹਿਸ ਬਲਈਆ ਜਿਹਾ, ਕਈਆਂ ਨੇ ਕੁਛ ਕਿਹਾ, ਕਈਆਂ ਨੇ ਕੁਛ ਕਿਹਾ, ਬਹੁਤੇ ਤਾਂ ਆਪਣੇ ਹੱਕ ਵਿੱਚ ਫੋਨ ਆਏ, ਪਰ ਅੱਜ ਬੋਲਦੇ ਨਾ। ਇਹ ਕਿੱਥੇ ਮੈਨੂੰ ਦੱਸੋ ਵੀ ਕਿੱਥੇ ਲਿਖਿਆ ਵੀ ਸਾਡੇ ਇਤਿਹਾਸ ਦੇ ਵਿੱਚ ਜਾ ਕੇ ਕੁੰਭਾਂ ਦੇ ਇਸ਼ਨਾਨ ਕਰਨੇ, ਉੱਥੇ ਨਾਗੇ ਜਿਹੜੇ ਲੋਕਾਂ ਨੂੰ ਕੁੱਟਦੇ ਫਿਰਦੇ ਆ, ਤੇਰੇ ਵਰਗਾ ਕੋਈ ਪੱਤਰਕਾਰ ਜਾਂਦਾ ਉਹਨੂੰ ਚਪੇੜ ਮਾਰ ਦਿੰਦੇ ਆ, ਕਦੇ ਹੋਰ ਸੋਸ਼ਲ ਵੱਡੇ ਮੀਡੀਆ ਨੇ ਵਿਖਾਇਆ ਵੀ ਉੱਥੇ ਆ ਕੁਛ ਹੋ ਰਿਹਾ।
ਹੂੰ ਹੂੰ ਹੂੰ।
ਨੰਗੇ ਰਹਿਣਾ ਕੀ ਸਿੱਧ ਕਹਿੰਦਾ, ਨੰਗੇ ਤਾਂ ਮੱਝਾਂ ਵੀ ਨੇ, ਦੁੱਧ ਦਿੰਦੀਆਂ ਨੇ ਬੜਾ ਸੋਹਣਾ, ਲੀੜੇ ਨਹੀਂ ਪਾਉਂਦੀਆਂ, ਫਿਰ ਰੱਬ ਦੀਆਂ ਭਗਤਾਂ ਨੇ ਬਣ ਜਾਣੀ। ਗੁਰੂ ਸਾਹਿਬ ਦੀ gurbani ਵਿੱਚ ਮਹਾਰਾਜ ਨੇ ਜ਼ਿਕਰ ਕਰ ਦਿੱਤਾ ਵੀ ਨੰਗੇ ਰਿਆਂ ਵੀ ਰੱਬ ਦੀ ਪ੍ਰਾਪਤੀ ਹੋ ਸਕਦੀ।
ਹੂੰ।
ਮਹਾਰਾਜ ਭਗਤ ਜੀ ਨੇ ਕਹਿ ਦਿੱਤਾ ਭਾਵੇਂ ਲਾਮੇ ਕੇਸ ਕਰ ਭਾਵੇਂ ਕਰੜ ਮਨਾ।
ਜੀ।
ਹੁਣ ਇੱਥੇ ਗੱਲ ਜਿਹੜੀ ਕੀਤੀ ਸੀ ਤੇ ਕਈ ਮੂਰਖਾਂ ਨੇ ਕਹਿ ਦਿੱਤਾ, ਜਿਹੜੇ ਮੂਰਖ ਆਪਣੇ ਆਪ ਨੂੰ ਸਿੱਖ ਕਹਾਉਂਦੇ ਨੇ ਜੀ, ਇਹ ਗੁਰੂ ਸਾਹਿਬ ਨੇ ਉਹ ਭਗਤ ਨੇ ਕਹਿ ਦਿੱਤਾ ਵੀ ਭਾਵੇਂ ਕੇਸ ਰੱਖ ਤੇ ਭਾਵੇਂ ਨਾ ਰੱਖ, ਕੇਸਾਂ ਦੀ ਗੱਲ ਨਹੀਂ ਕੀਤੀ।
ਜੀ।
ਇਹ ਗੱਲ ਕਿਹਦੀ ਕੀਤੀ ਹੈ ਵੀ ਜਿਹੜੀਆਂ ਜਟਾਵਾਂ ਰੱਖ ਕੇ ਇਹ ਸੁਆਹ ਪਾ ਕੇ ਸਿਰ ਦੇ ਵਿੱਚ ਤੁਰੇ ਫਿਰਦੇ ਸੀ, ਤੇ ਜਿਹੜੇ ਕਰੜ ਹਿੰਦੂ ਧਰਮ ਜਿਹੜਾ ਉਹ ਕਰੜ ਮਨਾਉਂਦੇ ਨੇ, ਮੋਦੀ ਰੱਖਦੇ ਨੇ, ਉੱਥੇ ਭਗਤ ਜੀ ਨੇ ਕਿਹਾ ਵੀ ਤੁਸੀਂ ਭਾਵੇਂ ਕਰੜ ਮਨਾ ਲਓ ਤੇ ਭਾਵੇਂ ਜਟਾਵਾਂ ਰੱਖ ਕੇ ਜੰਗਲਾਂ ਵਿੱਚ ਧੱਕੇ ਖਾ ਲਓ, ਰੱਬ ਦੀ ਪ੍ਰਾਪਤੀ ਨਹੀਂ ਹੋ ਸਕਦੀ।
ਹੂੰ ਹੂੰ।
ਮਨ ਮੁੰਨਿਆ ਅੱਗੇ ਮਾਰੇ ਕਿ ਮਨ ਨੂੰ ਤਾਂ ਮੁੰਨਿਆ ਨਹੀਂ ਗਿਆ, ਤੇ ਤੁਸੀਂ ਇਹ ਕਰਦੇ ਫਿਰਦੇ ਸਿਰ ਦੀਆਂ ਇਹ ਸਾਰਾ ਕੁਝ।
ਹੂੰ
ਇਹ ਭਗਤ ਦੀ ਬਾਣੀ ਜਾਂ ਗੁਰੂ ਦੀ gurbani ਨੂੰ ਸਮਝਿਆ ਨਹੀਂ, ਉਹਨੂੰ ਸਿਰਫ ਚਲੀਸਿਆਂ ਵਿੱਚ ਰੱਖ ਲਿਆ, ਉਹਨੂੰ ਹੋਰ ਪਾਸੇ ਰੱਖ ਲਿਆ, ਰੱਖ ਕੇ ਲੋਕਾਂ ਨੂੰ ਭਰਮ ਕੰਡ ਚ ਪਾ ਕੇ ਰੁਪਈਆ ਇਕੱਠਾ ਕਰਕੇ ਬਾਬੇ ਨਜ਼ਾਰੇ ਲੈ ਰਹੇ ਆ, ਬੁੱਲੇ ਲੁੱਟ ਰਿਹਾ।
ਹੂੰ ਹੂੰ ਹੂੰ
ਹੁਣ ਮੇਰੇ ਵਰਗੇ ਨੂੰ ਫਿਕਰ ਹੁੰਦਾ ਮੱਝਾਂ ਨੂੰ ਪੱਠੇ ਪਾਉਣੇ ਆ, ਚੋਣੀਆਂ ਨੇ, ਕਣਕ ਨੂੰ ਖਾਦ ਪਾਉਣੀ ਹੈ, ਕਿਤੇ ਜਾਣਾ ਹੈ, ਕਦੇ ਬੋਝੇ 'ਚ ਰੁਪਈਆ ਨੀਗਾ, ਉੱਥੋਂ ਲਿਆਉਣੇ ਉੱਥੋਂ ਲਿਆਉਣੇ, ਕਿਸੇ ਦੀ ਵਿਆਜ ਦੇਣੀ, ਫਲਾਣਾ ਕਰਨਾ, ਢਮਕਾਣਾ ਕਰਨਾ। ਇਹਨਾਂ ਨੂੰ ਕੀ ਸਾਧ ਵਾਲਿਆਂ ਦਾ ਧੰਨ ਦਾ ਇਕੱਠਾ ਕੀਤਾ, ਬੋਰੀਆਂ ਪਾਈਆਂ, ਰੱਖਿਆ ਡੇਰਿਆਂ 'ਚ, ਨਜ਼ਾਰੇ ਲੈ, ਬੁੱਲੇ ਲੁੱਟੇ। ਤੇ ਪਿਆਰੋ, ਰੱਬ ਰੂਪ ਇਹਨਾਂ ਦੇ ਕੋਲੇ ਨਹੀਂ ਹੈਗਾ ਜੇ।
ਚਲੋ
ਰੱਬ ਜਿਹੜਾ ਹੈ ਉਹ ਕਿਤੇ ਨਾ ਕਿਤੇ ਗਰੀਬ ਦੀ ਕੁੱਲੀ ਵਿੱਚੋਂ ਲੱਭ ਸਕਦਾ।
ਚਲੋ
ਇਸ ਕਰਕੇ ਖਾਲਸਾ ਜੀ, ਇਹਨਾਂ ਲੋਕਾਂ ਦਾ ਖਹਿੜਾ ਛੱਡੋ। ਹਰਨਾਮ ਸਿੰਘ ਧੁੰਮੇ ਨੇ ਕੰਮ ਕੀਤਾ, ਇਹਨਾਂ ਨੂੰ ਬੋਰੀਆਂ ਦੇਣੀਆਂ ਬੰਦ ਕਰੋ ਤੇ ਕਣਕਾਂ ਦੇਣੀਆਂ ਬੰਦ ਕਰੋ, ਇਹਦਾ ਵਿਰੋਧ ਕਰੋ।
ਚਲੋ ਚਲੋ ਗੱਟੀ ਸਾਹਿਬ, ਉਸੇ ਸਵਾਲ ਤੇ ਦੁਬਾਰਾ ਫਿਰ ਆਉਣੇ ਆ ਵੀ ਜਿਵੇਂ ਹਰਨਾਮ ਸਿੰਘ ਧੁੰਮਾ ਉੱਥੇ ਪਹੁੰਚਦੇ ਨੇ ਕੁੰਭ ਮੇਲੇ ਤੇ, ਹੁਣ ਇੱਕ ਵੀਡੀਓ ਵਾਇਰਲ ਸੀਗੀ ਸੋਸ਼ਲ ਮੀਡੀਆ ਤੇ, ਇੱਕ ਨਾਗਾ ਸਾਧੂ ਹੈਗਾ, ਉਹ ਕਹਿੰਦਾ ਮੈਂ ਗੰਦ ਵੀ ਖਾ ਜਾਣਾ, ਮੰਦ ਵੀ ਖਾ ਜਾਣਾ, ਮੈਂ ਸਾਰਾ ਕੁਝ ਖਾ ਜਾਣਾ, ਉਹ ਜਿਹੜੀ ਚੀਜ਼ ਦਾ ਆਪਾਂ ਨਾਂ ਨਹੀਂ ਲੈ ਸਕਦੇ, ਉਹ ਕਹਿੰਦਾ ਮੈਂ ਸਭ ਕੁਝ ਖਾਂਦਾ।
ਹੂੰ ਹੂੰ ਹੂੰ
ਫਿਰ ਇਹੋ ਜਿਹੇ ਲੋਕਾਂ ਦੇ ਨਾਲ ਕਿਵੇਂ?
ਜੇ ਉਹ ਤਾਂ ਫਿਰ ਹਰਨਾਮ ਸਿੰਘ ਧੁੰਮਾ ਵੀ ਖਾ ਜਾਂਦਾ ਹੋਣਾ ਨਾ, ਕਿਉਂਕਿ ਉਹਨਾਂ ਦੇ ਨਾਲ ਹੀ ਯਾਰ ਬਣਿਆ।
ਹੂੰ ਹੂੰ
ਜਿਹਨੂੰ ਜਗਤਾਰ ਸਿੰਘ ਹਵਾਰੇ ਨੇ ਥੱਪੜ ਮਾਰਿਆ ਸੀ, ਉਹ ਵੀ ਉੱਥੇ ਉਹਦਾ ਯਾਰ ਸੀ।
ਹੂੰ ਹੂੰ
ਹੁਣ ਇੱਥੇ ਸਿੱਖ ਕੌਮ ਦੱਸੇ ਵੀ ਇਹ ਸਾਡਾ, ਜਿਹੜੇ ਬੜੇ ਮੇਰੇ ਨਾਲ ਕਈ ਕਹਿੰਦੇ ਟਕਸਾਲ ਨੇ ਕਰਤਾ ਉਹ ਕਰਤਾ। ਟਕਸਾਲ ਬਹੁਤ ਉੱਚੀ ਸੀ, ਪਰ ਟਕਸਾਲ ਵਿੱਚ ਪਏ ਗਦਾਰ ਗਏ ਤੇ ਗਦਾਰਾਂ ਨੇ ਟਕਸਾਲ ਨੂੰ ਬਦਨਾਮ ਕਰ ਦਿੱਤਾ।
ਜੀ ਜੀ
ਟਕਸਾਲ ਦਾ ਇਹ ਕੰਮ ਨਹੀਂ ਸੀ, ਟਕਸਾਲ ਦਾ ਕੰਮ ਸੀ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ, ਜਿਹੜਾ ਬਾਬਾ ਠਾਕਰ ਸਿੰਘ ਵੀ ਕਰਦੇ ਨੇ।
ਜੀ
ਪਰ ਇਹਨਾਂ ਨੇ ਕੀ ਕੀਤਾ? ਇਹਨਾਂ ਨੇ ਜਾ ਕੇ ਕੁੰਭਾਂ ਦੇ ਉੱਥੇ ਉੱਥੇ ਡੇਰਾ ਲਾ ਲਓ, ਤੁਸੀਂ ਇੱਥੇ ਕਿਉਂ ਦਿਓ?
ਹੂੰ
ਤੇ ਲੋਕ ਜਾਂਦੇ ਕਿਉਂ? ਹੁਣ ਇੱਥੇ ਜਲਾਲਾਬਾਦ ਬੈਠੇ ਆ, ਇੱਥੋਂ ਦੇ ਵੀ ਬੜੇ ਟਰੱਕ ਭਰ ਭਰ ਕੇ ਲਿਜਾਂਦੇ ਨੇ। ਇੱਕ ਰਾਜ ਗੁਰਦੁਆਰਾ 'ਚ ਬਣਾਈ ਬੈਠਾ ਇਹਦਾ ਚੇਲਾ।
ਹੂੰ
ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਇਹ ਕੰਮ ਹੈ ਜਿਹੜੇ ਵੱਡੇ ਵੱਡੇ ਪਿੰਦਰਪਾਲ ਵਰਗੇ ਹੋਰ ਉੱਥੇ ਜਾ ਜਾ ਕੇ ਬੈਠਦੇ ਨੇ, ਮੈਨੂੰ ਦੱਸੋ ਓਏ ਤੁਸੀਂ ਕਥਾਵਾਚਕ ਹੋ, ਬੋਲੋ, ਮੂੰਹ ਤੁਹਾਡੇ 'ਚ ਹੁਣ ਦੰਦਲਾਂ ਕੋ ਪੈ ਗਈ, ਇਹ ਕੰਮ ਸਿੱਖਾਂ ਦਾ ਹੈਗਾ?
ਜੀ ਹੂੰ
ਦੱਸੋ gurbani ਦੇ ਮੁਤਾਬਕ ਮੈਨੂੰ ਕੋਈ।
ਹੂੰ
ਜਾਣਾ ਇੱਥੇ ਕੁੰਭਾਂ ਤੇ ਨਹਾਉਣਾ ਸਿੱਖਾਂ ਦਾ ਕੰਮ ਹੈ? ਕਦੇ ਵੀ ਸਿੱਖ ਇਹੋ ਜਿਹਾ ਕੰਮ ਨਹੀਂ ਕਰਦੇਗੇ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਵੀ ਕਦੇ ਵੀ ਇਹ ਨਹਾਉਣ ਦੇ ਨਾਲ ਵੀ ਰੱਬ ਨਹੀਂ ਮਿਲਣਾ। ਮਹਾਰਾਜ ਦੀ ਬਾਣੀ 'ਚ ਇਹ ਵੀ ਆਇਆ, ਇਹ ਨਹੀਂ ਗਾ ਵੀ ਤੁਸੀਂ ਨਹਾ ਕੇ ਆਖੋ ਵੀ ਸੁੱਚੇ ਹੋ ਕੇ ਸੁੱਚੇ ਹੋ ਕੇ ਰੱਬ ਨਹੀਂ ਮਿਲਣਾ।
ਹੂੰ
ਰੱਬ ਦੀ ਪ੍ਰਾਪਤੀ ਜਿਹੜੀ ਏ ਉਹ ਮਨ ਰੂਪੀ ਏ।
ਬਿਲਕੁਲ
ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ, ਸੱਚੇ ਮਾਰਗ ਤੇ ਚੱਲਣ ਦਾ ਤੇ ਸੱਚ ਨਾਲ ਖੜਨ ਦੀ ਗੱਲ ਉਹ ਭਗਤੀ।
ਜੀ। ਸੋ ਗੱਟੀ ਸਾਹਿਬ ਜੀ, ਹੋ ਸਕਦਾ ਕਿ ਮੈਂ ਭੁੱਲਦਾ ਹੋਵਾਂ, ਕਈ ਬੁੱਧੀਮਾਨ ਇਹ ਗੱਲ ਕਰਦੇ ਵੀ ਸੰਤ ਬਾਬਾ ਕਰਤਾਰ ਸਿੰਘ ਜੀ ਉਸੇ ਜਗ੍ਹਾ ਤੇ ਗਏ ਸੀਗੇ ਜਿੱਥੇ ਹਰਨਾਮ ਸਿੰਘ ਧੁੰਮਾ ਜੀ ਗਏ ਨੇ ਪ੍ਰਯਾਗਰਾਜ ਦੇ ਵਿੱਚ, ਤੁਹਾਨੂੰ ਕਿਵੇਂ ਲੱਗਦਾ?
ਇਹ ਜਿਹੜੀ ਗੱਲ ਮੈਂ ਤਾਂ ਨਹੀਂ ਕਿ ਕਹਾਂਗਾ ਸੰਤ ਗਿਆਨੀ ਕਰਤਾਰ ਸਿੰਘ ਦੀਆਂ ਕੈਸਟਾਂ ਸੁਣਦਾ, ਜੋ ਕੁਛ ਉਹਨਾਂ ਨੇ ਆਪਣੇ ਪ੍ਰਚਾਰ ਕੀਤਾ ਮੈਂ ਧੁੰਮੇ ਕੋਲੋਂ ਨਹੀਂ ਕਦੇ ਵੀ ਸੁਣਿਆ।
ਜੀ।
ਉਹਨਾਂ ਦੀਆਂ ਕੈਸਟਾਂ ਮਿਲ ਜਾਂਦੀਆਂ ਨੇ, ਸੁਣੋ, ਆ YouTube ਤੋਂ ਨਿਕਲ ਆਉਂਦਾ।
ਹੂੰ ਜੀ।
ਉਹਨਾਂ ਨੇ ਇਸ ਚੀਜ਼ਾਂ ਦਾ ਵਿਰੋਧ ਕੀਤਾ, ਪਰ ਇਹ ਅੱਜ ਇੱਥੇ ਤਾਂ ਗੁਰੂ ਨਾਨਕ ਸਾਹਿਬ ਨੂੰ ਕਹਿ ਦੇਣਗੇ ਵੀ ਇਹ ਵੀ ਗਏ ਸੀ, ਮੱਕੇ ਗਏ ਸੀ ਗੁਰੂ ਨਾਨਕ ਸਾਹਿਬ, ਗੁਰੂ ਨਾਨਕ ਸਾਹਿਬ ਜੀ ਫਲਾਣੀ ਜਗ੍ਹਾ ਤੇ ਗਏ ਸੀ। ਗੁਰੂ ਸਾਹਿਬ ਕਰਨ ਕੀ ਗਏ ਸੀ? ਕੌਡੇ ਰਾਖਸ਼ ਨੂੰ ਤਾਰਨ ਗਏ ਸੀ ਨਾ।
ਸਿੱਖਿਆ ਦੇਣ ਗਏ ਸੀ।
ਤੇ ਫਿਰ ਇਹ ਇਹ ਸਿੱਖਿਆ ਨੇ ਕਿਹੜੀ ਦਿੱਤੀ ਦੱਸੇ ਮੈਨੂੰ?
ਹੂੰ
ਧੁੰਮੇ ਨੇ ਕੀ ਦਿੱਤੀ? ਇਹਨੂੰ ਤੁਲਨਾ ਇਸ ਵਾਰ ਕੇ ਦਿੰਦਾ, ਸਿੱਖਿਆ ਕੀ ਦਿੱਤੀ? ਸਿੱਖ ਕੌਮ ਦਾ ਫਾਇਦਾ ਕੀ ਹੋਇਆ?
ਨਹੀਂ, ਇੱਕ ਦਮਦਮੀ ਟਕਸਾਲ ਦੇ ਮੁਖੀ ਵੀ ਗਏ ਸੀ ਇਸ ਤੋਂ ਪਹਿਲਾਂ ਜਿਹੜੇ ਹੈਗੇ ਸੀ, ਮੈਂ ਗੱਲ ਕਰ ਹਟਿਆ।
ਨਹੀਂ ਨਹੀਂ ਗਏ, ਨਹੀਂ ਗਏ, ਬਿਲਕੁਲ ਝੂਠ ਮਾਰਦੇ ਨੇ, ਨਹੀਂ ਗਏ। ਬਾਬਾ ਦੀਪ ਸਿੰਘ ਦਮਦਮੀ ਟਕਸਾਲ ਦੇ ਵੱਡ ਮੁਖੀ ਨੇ ਨਾ, ਮੈਨੂੰ ਉਹ ਦੱਸੋ ਕਿੱਥੇ ਗਏ ਨੇ,
ਹੂੰ ਹੂੰ
ਦੱਸੋ। ਉਹਨਾਂ ਸੀਸ ਤਲੀ ਤੇ ਰੱਖਿਆ ਯਾਰ, ਫਿਰ ਤੁਸੀਂ ਉਹ ਗੱਲ ਕਰਤੀ ਇੱਕ, ਮੈਂ ਤੁਹਾਡੀ ਵੀ ਗੱਲ ਮੈਨੂੰ ਹਜਮ ਜੀ ਨਹੀਂ ਹੁੰਦੀ ਵੀ ਤੁਸੀਂ ਵੀ ਇਹ ਘਟੀਆ ਜੀ ਗੱਲ ਕਰਤੀ, ਫਿਰ ਪਹੁੰਚ ਜਾਓਗੇ ਉੱਥੇ।
ਹੂੰ ਨਹੀਂ ਹੂੰ
ਇੱਕ ਮਿੰਟ ਰੁਕ ਜਾਓ ਗੱਲ, ਜਦ ਤੁਹਾਨੂੰ ਤੁਹਾਨੂੰ ਨਹੀਂ ਸਮਝ ਆਉਂਦੀ, ਜਦ gurbani ਕੀ ਕਹਿ ਰਹੀ,
ਹੂੰ ਹੂੰ
ਮੈਂ gurbani ਦੀ ਉਦਾਹਰਨ ਦਿੱਤੀ, ਤੁਸੀਂ ਉਸ ਨੂੰ ਲੈ ਜਾਓ, ਉਹਨਾਂ ਨੂੰ ਤੁਰ ਪਏ ਜੇ।
ਜੀ
ਮੈਨੂੰ gurbani ਤੇ ਕੋਈ ਦੱਸੇ ਵੀ ਕੁੰਭਾਂ ਨਹਾਉਣ ਨਾਲ ਰੱਬ ਦੀ ਪ੍ਰਾਪਤੀ ਹੋ ਜਾਏਗੀ, ਨੰਗੇ ਰਿਆ ਰੱਬ ਦੀ ਪ੍ਰਾਪਤੀ ਹੋਵੇਗੀ, ਸਵਾਹ ਭਰਿਆ ਰੱਬ ਦੀ ਪ੍ਰਾਪਤੀ ਹੋ ਜਾਏਗੀ, ਜਟਾਵਾਂ ਰੱਖਿਆ ਰੱਬ ਦੀ ਪ੍ਰਾਪਤੀ ਹੋ ਜਾਏਗੀ। ਕਿਤੇ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਇਹਨਾਂ ਦਾ ਖੰਡਨ ਕੀਤਾ।
ਹੂੰ ਕਹਿੰਦੇ ਵੀ ਉਹਨਾਂ ਨੇ ਜਾ ਕੇ ਸਿੱਖਿਆ ਦਿੱਤੀ ਹੈ, ਉਹਨੂੰ ਪ੍ਰਵਾਨ ਨਹੀਂ ਕੀਤਾ।
ਗੁਰੂ ਨਾਨਕ ਸਾਹਿਬ ਤੋਂ ਵੱਡਾ ਤਾਂ ਨਹੀਂ ਕੋਈ ਵੀ ਹੈਗਾ। ਉਹ ਨਹੀਂ ਕੀਤੇ ਗਏ, ਪ੍ਰਮਾਣ ਨਹੀਂ ਕੀਤਾ। ਇਹ ਇਹ ਤਾਂ ਉਹਨਾਂ ਦੀ ਬੋਲੀ ਬੋਲਦਾ ਫਿਰਦਾ ਉੱਥੇ ਉਹ ਪਾਣੀ ਦੇ ਵਿੱਚ ਛੱਪੜਾਂ ਦੇ ਵਿੱਚ।
ਹਾਂ ਹੂੰ
ਫਿਰ ਇਹ ਕਹਿੰਦੇ ਨੇ ਹਾਂ ਹੁਣ ਗੱਲ ਆ ਗਈ, ਚਲੋ darbar sahib ਦੇ ਸਰੋਵਰ ਦੀ ਵੀ ਗੱਲ ਕੀਤੀ। ਮਹਾਰਾਜ ਕਹਿੰਦੇ ਬਹੁਤ ਪਵਿੱਤਰ ਹੈ, ਕਈ ਵਾਰੀ ਕਹਿ ਦਿੰਦੇ ਨੇ ਜਿਹੜੇ ਵੱਡੇ ਪ੍ਰਚਾਰਕ ਇਹਨਾਂ ਦੇ ਨੇ। ਫਿਰ ਗੁਰੂ ਦੇ ਸਰੋਵਰ 'ਚ ਕੁੰਡ ਸੇ ਇਸ਼ਨਾਨ ਕਰ ਲਿਆ ਤੇ ਉਹ ਪਾਣੀ ਇਹਦੇ ਨਾਲੋਂ ਕੀ ਸੁੱਚਾ ਹੋ ਗਿਆ?
ਜੀ ਹੂੰ
ਜਿੱਥੇ ਚੌਵੀ ਘੰਟੇ gurbani ਪੜ੍ਹੀਂਦੀ, ਫਿਰ ਜੋ ਸਿੱਖ ਨੂੰ ਹੋਰ ਕਿਤੇ ਝਾਕਣ ਦੀ ਕੀ ਲੋੜ ਹੈਗੀ?
ਹੂੰ
ਆਪਦੀ ਮੱਝ ਮਿਲਦੀ ਹੋਵੇ ਤੇ ਗੁਆਂਢੀਆਂ ਵਾਲੇ ਪਾਸੇ ਜਾਣ ਦੀ ਕੀ ਲੋੜ ਏ?
ਹੂੰ
ਤੇ ਸਾਡਾ ਤਾਂ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਐਡੇ ਸਮਰੱਥ ਨੇ, ਇਹ ਉੱਥੇ ਧੱਕੇ ਖਾਣ ਗਏ ਨੇ, ਕੀ ਲੈਣ ਗਏ ਨੇ?
ਹੂੰ
ਸਾਨੂੰ ਤਾਂ ਭੰਡੀ ਜਾਂਦੇ ਨੇ, ਸਾਨੂੰ ਤਾਂ ਬਦਨਾਮ ਕਰੀ ਜਾਂਦੇ ਨੇ। ਇਹ ਕਿਸ ਵਾਸਤੇ ਉੱਥੇ ਗਏ ਨੇ, ਕੀ ਸਿੱਧ ਕਰਨ ਵਾਲੇ ਨੇ? ਭਗਤੀਆਂ ਉੱਥੇ ਕੁਛ ਵੀ ਨੀਗਾ। ਜਿਹੜਾ ਕੁਛ ਉੱਥੇ ਹੋ ਰਿਹਾ ਤੁਸੀਂ ਵੇਖ ਰਹੇ ਹੋ, ਕਿੰਨੇ ਲੋਕ ਮਰ ਗਏ ਤੇ ਕਈਆਂ ਨੇ ਉੱਥੇ ਜਿਹੜੇ ਲੰਗਰ ਵੀ ਲਾ ਲਏ, ਜਿਹੜੇ ਆ ਸਿੱਖੀ ਕਹਿੰਦੇ ਨੇ, ਤੇ ਸਿੱਖਾਂ ਦੇ ਕਦੇ ਧਾਰਮਿਕ ਸਥਾਨਾਂ ਤੇ ਕਦੇ ਲੰਗਰ ਲੱਗਾ?
ਭਗਤ ਮਤੀ। ਹੂੰ ਹੂੰ
ਕਿਸੇ ਹਿੰਦੂ ਨੇ ਲਾਇਆ? ਕਿਸੇ ਮੰਦਰ ਵਾਲੇ ਨੇ ਸਿੱਖ ਦੀ ਸਾਰ ਲਈ?
ਹੂੰ
ਇਹ ਪੈਰੋ ਜਿਹੜੇ ਨੇ ਡਰਾਮੇਬਾਜ਼ ਸਾਡੇ ਵਿੱਚ ਉਠਾ ਦਿੱਤੇ ਗਏ।
ਤੁਸੀਂ ਤੁਸੀਂ ਇਹਨਾਂ ਨੂੰ ਦਮਦਮੀ ਟਕਸਾਲ ਦੇ ਹਰਨਾਮ ਸਿੰਘ ਧੁੰਮਾ ਨੂੰ ਮੁਖੀ ਮੰਨਦੇ ਹੋ?
ਨਹੀਂ, ਇਹ ਭਾਜਪਾ ਦਾ ਮੁਖੀ ਹੋ ਸਕਦਾ, ਦਮਦਮੀ ਟਕਸਾਲ ਦਾ ਨਹੀਂ ਹੋ ਸਕਦਾ।
ਜੀ ਗੱਟੀ ਸਾਹਿਬ ਜੀ, ਜਿਸ ਤਰ੍ਹਾਂ ਐਸਜੀਪੀਸੀ ਦਾ ਪ੍ਰਧਾਨ ਹੈ ਜਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਦਾ ਕੋਈ ਵੀ ਬਿਆਨ ਹਰਨਾਮ ਸਿੰਘ ਧੁੰਮਾ ਦੇ ਬਰਖਲਾਫ ਆਇਆ ਨਹੀਂ ਵੀ ਇਹ ਕਿਉਂ ਗਏ ਨੇ, ਨਹੀਂ ਜਾਣਾ ਚਾਹੀਦਾ ਜੀ, ਕੀ ਹੈਗਾ?
ਸਿੱਖਾਂ ਦਾ ਇਤਿਹਾਸ ਨਹੀਂ ਗਾ। ਹੂੰ ਤੁਸੀਂ ਇਹ ਲਓ, ਹੁਣੇ ਉਹ ਸੁਖਬੀਰ ਉੱਥੇ ਸਾਰਾ ਕੁਝ ਮੰਨਿਆ, ਮੇਥੋਂ ਗਲਤੀਆਂ ਹੋਈਆਂ, ਉਹਨਾਂ ਵਿੱਚ ਇਹ ਵੀ ਆਉਂਦੀ।
ਜੀ।
ਤੇ ਹਰਨਾਮ ਸਿੰਘ ਨੂੰ ਬਾਦਲਾਂ ਨੇ ਬਿਠਾਇਆ ਤੇ ਬਾਦਲਾਂ ਦੇ ਹੱਕ ਚੋਂ ਅਰਦਾਸਾਂ ਕਰਦਾ ਰਿਹਾ ਵੀ ਇਹਨਾਂ ਨੂੰ ਵੋਟਾਂ ਪਾਓ।
ਹੂੰ
ਇਹ ਕਵੇਂ ਬੋਲਣਗੇ ਯਾਰ, ਇਹਨਾਂ ਨੇ ਤਾਂ ਸਾਡਾ ਸਿੱਖ ਕੌਮ ਦਾ ਭੱਠਾ ਬਿਠਾਇਆ।
ਹੂੰ ਹੂੰ
ਇਹ ਸਾਨੂੰ ਅਕਾਲ ਤਖਤ ਯਾਦ ਕਰਾਉਣਾ ਪੈਣਾ ਤੇ ਸ਼੍ਰੋਮਣੀ ਕਮੇਟੀ ਜਿਹੜੀ ਇਹ ਵੀ ਸਾਡੇ ਕੋਲ ਯਾਦ ਕਰਾਉਣੀ ਪੈਣੀ ਆ। ਹੁਣ ਇਲੈਕਸ਼ਨ ਜਿਹੜੀਆਂ ਵੋਟਾਂ ਜਿਹੜੀਆਂ ਨੇ ਬਣ ਚੁੱਕੀਆਂ ਨੇ, ਆਪੋ ਆਪਦੇ ਪਿੰਡਾਂ ਦੀਆਂ ਲਿਸਟਾਂ ਲਵੋ, ਆਪਣੇ ਸ਼ਹਿਰਾਂ ਚੋਂ ਵੱਧ ਚੜ੍ਹ ਕੇ ਵੇਖੋ ਤੇ ਉਹ ਚੰਗੇ ਜਿਹੜੇ ਬੰਦੇ ਨੇ ਉਹ ਆਪਾਂ ਠੱਲੀਏ। ਇੱਥੋਂ ਜਲਾਲਾਬਾਦ ਹਲਕਾ ਹੈ ਇਹ ਸ਼੍ਰੋਮਣੀ ਕਮੇਟੀ ਦਾ, ਮੈਂ ਵੀ ਇਲੈਕਸ਼ਨ ਲੜਾਂਗਾ, ਗੁਰੂ ਸਾਹਿਬ ਕਿਰਪਾ ਕਰੇ ਆਪ ਸਾਥ ਦਿਆ ਜੇ ਤੇ ਆਪਾਂ ਜਿਹੜੇ ਜਾ ਕੇ ਚੰਗੀਆਂ ਗੱਲਾਂ ਰੱਖ ਸਕੀਏ, ਇਹਨਾਂ ਡਰਾਮੇਬਾਜ਼ਾਂ ਤੋਂ ਛੱਡੀਏ, ਆ ਜਿਹੜਾ ਸਾਡੀ ਸਿੱਖ ਕੌਮ ਦਾ ਕਹਾਣ ਹੁੰਦਾ ਉਹਨਾਂ ਤੋਂ ਬਚਾ ਲਈਏ। ਮੈਂ ਤੁਹਾਡੇ ਰਾਹੀਂ ਅਪੀਲ ਕਰਦਾ ਆ ਸਾਰੀ ਸੰਗਤ ਨੂੰ ਵੀ ਭਾਈ ਵੀ ਮੇਰਾ ਇਸ ਜਲਾਲਾਬਾਦ ਹਲਕਾ 'ਚ ਆਸੇ-ਪਾਸੇ ਵੀ ਦਿਓ ਵੀ ਜਿਹੜਾ ਕੋਈ ਚੰਗੀ ਗੱਲ ਕਰਨ ਵਾਲਾ, ਸੱਚ ਤੇ ਖੜਨ ਵਾਲਾ, ਉਹਦੇ ਨਾਲ ਖੜ ਜਾਓ।
ਹੂੰ
ਇਹ ਨਾ ਹੋਵੇ ਵੀ ਜਿਹੜਾ ਸ਼ਰਾਬ ਕੌਲਾ ਪੀਣ ਵਾਲਾ ਉਹਨੂੰ ਬਣਾ ਦਿਓ ਤੇ ਉਹਦੇ ਨਾਲ ਤੁਸੀਂ ਜਾ ਕੇ ਵੋਟਾਂ ਪਾ ਕੇ ਤੇ ਉਹਨੂੰ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਬਣਾ ਦਿਓ, ਫਿਰ ਤੁਹਾਡਾ ਬੇੜਾ ਅੱਜ ਤਰ੍ਹਾਂ ਹੀ ਗੁੱਲ ਹੋਣਾ।
ਹੂੰ
ਇਸ ਕਰਕੇ ਇਹ ਵੀ ਆ ਰਹੀਆਂ ਨੇ, ਇਸ ਕਰਕੇ ਇੱਧਰ ਨੂੰ ਵੀ ਧਿਆਨ ਦਿਓ ਤੇ ਸੱਚ ਤੇ ਹੱਕ ਦੀ ਲੜਾਈ ਦੀ ਜ਼ਰੂਰ ਗੱਲ ਕਰਿਆ ਕਰੋ।
ਗੱਟੀ ਸਾਹਿਬ ਜੀ, ਅਖੀਰਲਾ ਸਵਾਲ ਹੈਗਾ ਵੀ ਜਿਸ ਤਰ੍ਹਾਂ ਦਮਦਮੀ ਟਕਸਾਲ ਦੇ ਕੁਝ ਆਗੂ ਬੁਲਾਰੇ ਹੈਗੇ ਨੇ, ਉਹ ਕਹਿੰਦੇ ਨੇ ਅਸੀਂ ਹਰਨਾਮ ਸਿੰਘ ਧੁੰਮਾ ਨੂੰ ਬਰਖਾਸਤ ਕਰਦੇ ਹਾਂ, ਅਗਲਾ ਸਟੈਂਡ ਲੈਣ ਕੀ ਜਥੇਬੰਦੀਆਂ?
darbar sahib ਲੈਣ ਇਹਦਾ ਵਿਰੋਧ ਕਰਨੇ ਨੂੰ ਵੀ ਇੱਥੋਂ ਨਿਕਲ, ਉੱਥੇ ਆਪਦਾ ਜਥੇਦਾਰ ਚੁਣ ਕੇ ਬਿਠਾਈਏ ਹੋਰ ਸ਼੍ਰੋਮਣੀ ਦਮਦਮੀ ਟਕਸਾਲ ਦਾ ਇਹ ਕਬਜ਼ ਹੀ ਨਹੀਂਗਾ।
ਜੀ ਜੀ ਹੂੰ
ਜੋ ਇਹਨੇ ਹਰਕਤ ਕਰ ਦਿੱਤੀ ਬਹੁਤ ਨਿੰਦਣਯੋਗ ਹੈ ਹਰਕਤ।
ਹੂੰ
ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖਾਂ ਦੇ ਦੱਸੋ ਉਹ ਕਿਹੜੇ ਗਏ ਸੀ ਕੁੰਭ ਤੇ? ਸੰਤ ਗਿਆਨੀ ਜਰਨੈਲ ਸਿੰਘ ਮਹਾਂਪੁਰਖ ਉਹਨਾਂ ਦੀਆਂ ਜਿਹੜੀਆਂ ਸਪੀਚਾਂ ਨੇ ਅੰਦਰ ਜੋਤ ਜਗਦੀ ਹੈ। ਜਿਹੜਾ ਦਸਮ ਗ੍ਰੰਥ ਦੀ ਕਥਾ ਕੀਤੀ ਤੇ ਲਾਸਟ 'ਚ ਕਿਹਾ ਹੈ ਵੀ ਦਸਮ ਪਾਤਸ਼ਾਹ ਜੀ ਨੇ ਕਲਮ ਬੰਦ ਕੀਤਾ ਦੇਵੀਆਂ ਦੇ ਚਲਿੱਤਰ ਤੇ ਇਹਨਾਂ ਨੂੰ ਮੰਨਿਆ ਜੇ ਨਾ, ਉਹਨਾਂ ਨੇ ਕਰਤੂਤ ਦੱਸੀ ਇੰਨੀ ਕੁ ਬਹਾਦਰ ਹੋਈਆਂ ਨੇ।
ਜੀ ਹੂੰ
ਇਹ ਤੇ ਸਾਡੇ ਲੋਕਾਂ ਦੇ ਚੰਡੀ ਦਾ ਵਾਰ ਪਾਠ ਕਰ ਲਵੋ ਤੇ ਸਾਡੇ ਕੋਲ ਸ਼ਕਤੀਆਂ ਆ ਜਾਂਦੀਆਂ ਨੇ। ਚੰਡੀ ਦਾ ਵਾਰ ਵੀ ਦੇਵੀਆਂ ਦੀ ਕਰਤੂਤ ਲਿਖੀ ਦਸਮ ਪਾਤਸ਼ਾਹ ਨੇ, ਸਿਰਫ ਇੱਕ ਉਹਨਾਂ ਦੀ ਕਹਾਣੀ ਲਿਖੀ ਹੈ। ਇਹ ਲੋਕ ਉਹਨੂੰ ਹੀ ਮੰਨੀ ਜਾਂਦੇ ਨੇ, ਉਹ ਨਿਹੰਗ ਸਿੰਘ ਦੀ ਚੰਡੀ ਦਾ ਵਾਰ ਕਰਦੇ। ਚੰਡੀ ਦੇ ਵਾਰ ਦੇ ਵਿੱਚ ਪੜੋ ਹੈ ਕੀ
ਨਿਹੰਗ ਸਿੰਘ ਤਾਂ ਚੰਡੀ ਦੀ ਵਾਰ ਤੋਂ ਹੀ ਦਿਨ ਦੀ ਸ਼ੁਰੂਆਤ ਕਰਦੇ, ਕਹਿੰਦੇ ਵੀ ਮਾਤਾ ਜਿੰਨੀਆਂ ਦੈਵੀ ਸ਼ਕਤੀਆਂ ਉਹਦੇ ਵਿੱਚ ਹੈਗੀਆਂ।
ਚੰ ਯਾਰ ਦੇਵੀ ਸ਼ਕਤੀਆਂ ਮੂਰਖਤਾ ਨਾ, ਬਹੁਤੇ ਅਸੀਂ ਮੂਰਖ ਹੋ ਗਏ ਨਾ।
ਜੀ
ਸਾਡੇ ਕੋਲ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਹੀਂ ਪੜ੍ਹੀ ਗਈ, ਭਗਵਾਨੀ ਭਗਵਾਨੀ ਦਾ ਯੁੱਧ ਲਿਖਿਆ ਉਹ ਪੜ੍ਹ ਲਓ।
ਹੂੰ
ਜਿਹੜੀ ਚੰਡੀ ਦੀ ਵਾਰ ਹੈ ਉਹਦੇ ਚ ਕੀ, ਚੰਡੀ ਦੀ ਵਾਰ ਇੱਕ ਦੇਵੀ ਜਿਹੜੀ ਇਹਨਾਂ ਨੇ ਜੰਗ ਕੀਤਾ ਸੀ ਜਦੋਂ ਦੈਂਤ ਇਹਨਾਂ ਨੂੰ ਮਾਰਨ ਲੱਗ ਪਏ ਸੀ, ਦੇਵੀਆਂ ਨੂੰ ਵੱਢੀ ਜਾ ਰਹੇ ਸੀ, ਮਤਲਬ ਵੀ ਇਹਨਾਂ ਦੇ ਨਾਲ ਮਤਲਬ ਵੀ ਬਹੁਤ ਜ਼ਿਆਦਾ ਮਤਲਬ ਵੀ ਇਹਨਾਂ ਦੇ ਨਾਲ ਫੰਡ ਹੁੰਦਾ ਸੀ। ਫਿਰ ਦੇਵੀਆਂ ਨੇ ਆ ਕੇ ਜੰਗ ਕੀਤੀ ਤੇ ਜੰਗ ਦੇ ਨਾਲ ਵੀ ਜਿਹੜੇ ਦੈਂਤ ਸੀ ਉਹ ਉਹਨਾਂ ਕੋਲ ਮਰ ਨਹੀਂ ਰਹੇ ਸੀ, ਖਤਮ ਨਹੀਂ ਸੀ ਹੋ ਰਹੇ।
ਹੂੰ ਹੂੰ
ਫਿਰ ਉਹ ਕਲਕੱਤੇ ਵਾਲੀ ਆਈ, ਉਹਨੇ ਕੋਕ ਲਾਈ। ਇਹਨਾਂ ਦਾ ਇਹੋ ਜਿਹਾ ਇਤਿਹਾਸ ਸੀ, ਕੋਈ ਹੈ ਨਹੀਂਗਾ ਜ਼ਿਆਦਾ ਵੱਡਾ।
ਗੱਟੀ ਸਾਹਿਬ ਵੱਡੇ ਪ੍ਰਚਾਰਕ ਨੇ ਸਿੱਖ ਕੌਮ ਦੇ, ਅੱਜ ਹਰਨਾਮ ਸਿੰਘ ਧੁੰਮਾ ਜਿਵੇਂ ਕੁੰਭ ਮੇਲੇ ਤੇ ਗਏ, ਅੱਜ ਚੁੱਪ ਕਿਉਂ ਨਹੀਂ, ਬੋਲਦੇ ਕਿਉਂ ਨਹੀਂ?
ਮੈਂ ਉਹ ਕਹਿੰਦਾ ਉਹ ਸਰਕਾਰੀ ਨੇ ਸਾਰੇ, ਆ ਪਿੰਦਰਪਾਲ ਵੀ ਸਰਕਾਰੀ ਹੈ।
ਅੱਛਾ ਜੀ।
ਹਾਂ, ਸਰਕਾਰ ਦਾ ਪਾਲਿਆ ਹੋਇਆ। ਬੋਲੇ ਕਿਉਂ ਨਹੀਂ ਬੋਲਦਾ ਸੱਚ? ਨਾਨਸਰੀਆਂ ਨੇ ਕਿੰਨਾ ਕੁਝ ਕੀਤਾ ਉੱਥੇ, ਲਿਫਾਫੇ ਨਹੀਂ ਲੈਂਦਾ ਰਹੇ ਉਹ।
ਬਾਬਾ ਬੰਤਾ ਸਿੰਘ ਬੋਲੇ ਆ?
ਯਾਰ ਤੈਨੂੰ ਮੈਂ ਪਹਿਲੋਂ ਕਰ ਬੈਠਿਆ, ਉਹ ਧੁੰਮੇ ਦਾ ਚੇਲਾ ਹੁਣ ਬੋਲੇਗਾ ਕਿਉਂ?
ਅੱਛਾ। ਹੂੰ
ਧੁੰਮੇ ਦੀ ਬੁੱਕਲ ਦੇ ਵਿੱਚੋਂ ਨਿਕਲਿਆ ਤੇ ਲੋਕੀ ਮੂਰਖ ਨੇ, ਸੱਦਦੇ ਨੇ ਪੰਜਾਹ ਪੰਜਾਹ ਹਜ਼ਾਰ ਰੁਪਏ ਦਿੰਦੇ ਨੇ ਉਹਨੂੰ।
ਜੀ।
ਆ ਮੈਨੂੰ ਸੱਦ ਲਿਆ ਕਰੋ, ਮੈਂ ਤੁਹਾਡੇ ਕੋਲ ਦਸ ਰੁਪਏ ਨਹੀਂ ਲੈਂਦਾਗਾ, ਉਦੋਂ ਜ਼ਿਆਦਾ ਕਥਾ ਕਰਾਂਗਾ ਸੱਚ ਦੀ।
ਹੂੰ ਜੀ ਹੂੰ
ਮੇਰੇ ਕੋਲ ਪਾਪੜ ਨਹੀਂ ਵੇਲੇ ਜਾਣੇ, ਇਹਨਾਂ ਨੇ ਪਾਪੜ ਵੇਲੇ ਲੈਣੇ ਨੇ ਤੇ ਪਾਪੜ ਵਾਲਿਆਂ ਨੂੰ ਦੇਣੇ ਵੀ ਪੈਸੇ ਨੇ, ਫਿਰ ਬੁਕਿੰਗ ਕਰਨੀ, ਫਿਰ ਮਸ਼ਹੂਰੀ ਕਰਾਉਣੀ, ਫਿਰ ਆਪਦੇ ਪੈਸੇ ਦੇ ਕੇ ਆਪ ਛਿੱਤਰ ਖਾਂਦੇ ਉਹਨਾਂ ਦੇ ਕੋਲ।
ਮਨ ਘੜਤ ਕਹਾਣੀਆਂ ਸੁਣਾਉਂਦੇ ਆ, ਮਨ ਘੜਤ ਕਹਾਣੀਆਂ ਸੁਣਾਉਂਦੇ
ਮਨ ਘੜਤ ਨੇ ਸਾਰਾ ਕੁਝ। ਕੋਈ ਨਹੀਂ, gurbani ਦੇ ਸੰਤ ਗਿਆਨੀ ਜਰਨੈਲ ਸਿੰਘ ਨੂੰ ਸੁਣੋ, ਮਾਨ ਸਿੰਘ ਝੌਰ ਨੂੰ ਸੁਣ ਲਓ, ਆ ਮਸਕੀਨ ਨੂੰ ਸੁਣ ਲਵੋ, ਹੋਰ ਵੀ ਇੱਕ ਦਿਲਬਰ ਸਿੰਘ ਹੋਇਆ ਢਾਡੀ ਉਹਨੂੰ ਸੁਣ ਲਓ, ਜੋਗਾ ਸਿੰਘ ਜੋਗੀ ਨੂੰ ਸੁਣ ਲਓ, ਹੋਰ ਵੀ ਪੁਰਾਤਨ ਜਿਹੜੇ ਕੋਈ ਗ੍ਰੰਥ ਜਿਨ੍ਹਾਂ ਲਿਖੇ ਨੇ, ਬਾਬਾ ਦੀਪ ਸਿੰਘ ਦੀਆਂ ਲਿਖਤਾਂ ਸਾਖੀਆਂ ਨੇ, ਹੋਰ ਮਹਾਰਾਜ ਦੀ ਕਿਰਪਾ ਜਿਹੜੇ ਮਤਲਬ ਵੀ ਚੰਗੇ ਲਿਖਾਰੀ ਨੇ, ਵੇਖੋ ਉਹਨਾਂ ਦਾ ਤੇ ਇਹਨਾਂ ਦਾ ਜ਼ਮੀਨ ਅਸਮਾਨ ਦਾ ਫਰਕ ਹੈ।
ਜੀ, ਜੀ, ਹੂੰ ਜੀ, ਜੀ।
ਅੱਜ ਹੋ ਕੀ ਰਿਹਾ ਯਾਰ, ਸਾਨੂੰ ਦੱਸਿਆ ਕੀ ਜਾ ਰਿਹਾ?
ਜੀ।
ਇਹ ਹੀ ਹਰਨਾਮ ਸਿੰਘ ਧੁੰਮੇ ਅਕਾਲ ਤਾਂ ਮੰਜੀ ਸਾਹਿਬ ਹਾਲ ਤੋਂ ਕਥਾ ਕਰਾਉਣ ਲੱਗ ਪੈਂਦੇ ਨੇ ਇਹਨਾਂ ਨੂੰ। ਕਿਉਂ?
ਹੂੰ।
ਜਦ ਤੁਸੀਂ ਉੱਥੇ ਕਰ ਰਹੇ ਹੋ, ਤੁਸੀਂ ਆਪ ਕੀ ਕਰ ਰਹੇ ਹੋ, ਦੱਸੋਗੇ ਕਿੱਥੇ? ਹੁਣ ਉਹ ਉੱਥੇ ਕਥਾ ਵਿੱਚ ਕਹੇਗਾ ਭਾਈ ਵੀ ਇਸ਼ਨਾਨ ਜਿਹੜੇ ਇਸ ਤਰ੍ਹਾਂ ਨਦੀਆਂ 'ਚ ਨਾਲ ਨਹਾਉਣੇ, ਟੋਭਿਆਂ 'ਚ ਨਹਾਉਣੇ ਪਖੰਡ ਕਹੇਗਾ। ਹੁਣ ਇਹ ਇਹ ਕਹਿੰਦੇ ਨੇ ਵੀ ਇੱਥੇ ਗਏ, ਗੁਰੂ ਨਾਨਕ ਸਾਹਿਬ ਜੀ ਦਾ ਗਿਆਨ ਗੋਦਰੀ ਗੁਰਦੁਆਰਾ ਸਾਹਿਬ ਢਾਇਆ ਹਰਿਦੁਆਰ, ਉੱਥੇ ਪਖੰਡ ਬਾਹਮਣ ਪਖੰਡ ਕਰ ਰਹੇ ਸੀ, ਸੂਰਜ ਨੂੰ ਪਾਣੀ ਦੇ ਰਹੇ ਸੀ, ਸਤਿਗੁਰ ਸੱਚੇ ਪਾਤਸ਼ਾਹ ਲਹਿੰਦੇ ਨੂੰ ਦੇਣ ਲੱਗ ਪਏ।
ਹੂੰ। ਜੀ। ਹੂੰ।
ਉੱਥੇ ਗੁਰਦੁਆਰਾ ਢਾਤਾ, ਅੱਜ ਤੱਕ ਕਰੋੜ ਨਹੀਂ ਬਣਵਾਇਆ ਉਹਨਾਂ ਨੇ। ਹੁਣ ਉੱਥੇ ਕਹਿਣਗੇ ਗੁਰੂ ਨਾਨਕ ਸਾਹਿਬ ਜੀ ਗਏ ਨੇ, ਤੇ ਗੁਰੂ ਨਾਨਕ ਸਾਹਿਬ ਕਰਨ ਕੀ ਗਏ ਸੀ?
ਹੂੰ।
ਗੁਰੂ ਨਾਨਕ ਸਾਹਿਬ ਨੇ ਤੀਰ ਮਾਰਿਆ ਸੀ ਉਹਨਾਂ ਨੂੰ ਗਿਆਨ ਦਾ। ਗੁਰੂ ਸਾਹਿਬ ਲਹਿੰਦੇ ਝੱਟੀ ਗਏ, ਝੱਟੀ ਗਏ ਤੇ ਪੰਡਤ ਪੁੱਛਦੇ ਤੁਸੀਂ ਪਾਣੀ ਕਿਹਨੂੰ ਦੇ ਰਹੇ? ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਖੇਤੀ ਨੂੰ। ਕਹਿੰਦੇ ਵੀ ਇਹ ਕਿਵੇਂ ਅੱਪੜ ਜਾਏਗਾ ਖੇਤੀ ਨੂੰ ਪਾਣੀ? ਸਤਿਗੁਰੂ ਜੀ ਕਹਿੰਦੇ ਉਹ ਤਾਂ ਜ਼ਮੀਨ ਤੇ ਆ, ਉਹ ਉੱਥੇ ਚੰਦਰਮਾ ਸੂਰਜ ਤੇ ਕਿਵੇਂ ਟਪਾ ਲੋਗੇ ਤੁਸੀਂ? ਕਿਹੜਾ ਪਿਓ ਵਾਲਾ ਬੰਨ ਲਾ ਲੋਗੇ? ਮੈਂ ਤਾਂ ਨਹਿਰ ਬਣਾ ਕੇ ਲੈ ਜਾਵਾਂਗਾ, ਤੁਸੀਂ ਕਿਵੇਂ ਪਾਣੀ?
ਹੂੰ।
ਉਹਨਾਂ ਦਾ ਭਰਮ ਭੁਲੇਖਾ ਦੂਰ ਕੀਤਾ।
ਗੱਟੀ ਸਾਹਿਬ ਜੀ, ਹਰਨਾਮ ਸਿੰਘ ਧੁੰਮਾ ਇਹ ਨੇੜਤਾ ਬਣਾਉਣ ਜਾਂਦੇ ਬੀਜੇਪੀ ਦੇ ਨਾਲ, ਕਹਿੰਦੇ ਵੀ ਜਿਹੜੇ ਸਾਡੇ ਹੱਕ ਨੇ, ਗੁਰਦੁਆਰੇ ਢਾਏ ਨੇ ਜਾਂ ਹੋਰ ਵੀ ਜਿੰਨੇ ਸਿੱਖਾਂ ਦੇ ਮਸਲੇ ਨੇ, ਅਸੀਂ ਹੱਲ ਕਰਵਾਉਣ ਜਾਂਦੇ ਹਾਂ।
ਤੇ ਦੱਸੋ ਹੋਇਆ ਹੋਇਆ ਕੋਈ ਹੋਇਆ?
ਹੂੰ।
ਤੁਸੀਂ ਦੱਸੋ, ਤੁਹਾਡੇ ਗਿਆਨ ਚ ਹੈਗਾ, ਮੈਨੂੰ ਨਹੀਂ ਪਤਾ, ਤੁਸੀਂ ਦੱਸ ਦਿਓ।
ਲੱਗਦਾ ਤਾਂ ਨਹੀਂ।
ਤੇ ਫਿਰ ਨੁਕਸਾਨ ਹੀ ਹੋਇਆ, ਫਾਇਦਾ ਤਾਂ ਕੋਈ ਨਹੀਂ ਹੋਇਆ ਇਸ ਕਰਕੇ ਖਾਲਸਾ ਜੀ ਐਵੇਂ ਡਰਾਮਾ ਹੈ, ਕਿਹੜਾ ਕੋਈ ਫਾਇਦਾ ਕਰਾਇਆ?
ਹੂੰ। ਜੀ।
ਕੁਛ ਨਹੀਂ ਕਰਾਇਆ।
ਸਮਾਪਤੀ ਕਰੀਏ।
ਹਾਂ।
ਸੋ ਦੋਸਤੋ, ਤੁਸੀਂ ਜੁੜੇ ਸੀਗੇ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੇਰੇ ਨਾਲ ਸੀਗੇ ਸਿੱਖ ਚਿੰਤਕ ਗੁਰਚਰਨ ਸਿੰਘ ਗੱਟੀ, ਜਿਨ੍ਹਾਂ ਨੇ ਬੜੇ ਵੱਡੇ ਵੱਡੇ ਖੁਲਾਸੇ ਕੀਤੇ ਨੇ, ਜਿਸ ਤਰ੍ਹਾਂ ਕੁੰਭ ਮੇਲੇ ਤੇ ਜਾਣਾ, ਨਾਂਗਿਆਂ ਦੇ ਨਾਲ ਨਹਾਉਣਾ, ਇਹ ਅਸਲੀ ਹੈ, ਅਸਲੀਅਤ ਹੈ ਜਾਂ ਨਹੀਂ। ਕਹਿੰਦੇ ਨੇ ਵਾਕਈ ਪਖੰਡ ਹੈ। ਹਰਨਾਮ ਸਿੰਘ ਧੁੰਮਾ ਉੱਥੇ ਪਹੁੰਚੇ ਨੇ, ਬਹੁਤ ਹੀ ਸਿੱਖ ਕੌਮ ਦੇ ਸਿਧਾਂਤ ਨੂੰ ਵੱਡੀ ਠੇਸ ਪਹੁੰਚੀ ਹੈ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਤੇ ਨਾਲੇ ਆਪਣੇ ਲਾਈਕ ਕਮੈਂਟ ਦਿਓ। ਸੋ ਗੁਰਚਰਨ ਸਿੰਘ ਗੱਟੀ ਸਾਹਿਬ ਦੀ ਜਾਣਕਾਰੀ ਦੇਣ ਵਾਸਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਹੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।